ਦੀ ਨੌਕਲਾ ਮੇਰਾ ਨਾਮ ਅਨੀਤਾ ਸਰ ਪਿੰਡ ਕਲਰਕਲਾ ਕੀ ਕਾਰਨ ਹੈ ਅੱਜ ਦਾ ਕਾਰਨ ਸਰ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਗਰੀਬ ਲੋਕਾਂ ਨੂੰ ਆਪਣੇ ਨਾਲ ਜੁੜ ਰਹੀ ਹੈ ਤੇ ਜਿਹੜੀ ਕਾਂਗਰਸ ਪਾਰਟੀ ਨੂੰ ਬਰਦਾਸ਼ ਨਹੀਂ ਹੋ ਰਿਆ ਕਦੀ ਉਹ ਕਹਿ ਦਿੰਦੇ ਨੇ ਕਿ ਇਹ ਵੋਟਾਂ ਮਾਝਿਆਂ ਵਾਲੇ ਨੇ ਕਦੀ ਉਹ ਜਾਤ ਪਾਤੀ ਆ ਜਾਂਦੇ ਨੇ ਕਦੀ ਉਹ ਕਹਿ ਦਿੰਦੇ ਨੇ ਕਿ ਇਹ ਮਟੀਰੀਅਲ ਇਕੱਠਾ ਹੋਇਆ ਹੈ ਮਤਲਬ ਕਿ ਆਮ ਆਦਮੀ ਪਾਰਟੀ ਜਿਹੜੀ ਅੱਛੇ ਲੀਡਰਾਂ ਨੂੰ ਨਾ ਕਿ ਉਹ ਗਰੀਬ ਲੋਕ ਦੇਖਦੇ ਨੇ ਨਾ ਉਹ ਦੇਖਦੇ ਨੇ ਉਹ ਕਿੰਨਾ ਧਨਦੌਲਤ ਵਾਲਾ ਵਾ ਉਹ ਹਰ ਕਿਸ ਨੂੰ ਮੌਕਾ ਦਿੰਦੇ ਨੇ ਪਰ ਕਾਂਗਰਸ ਪਾਰਟੀ ਨੂੰ ਇਹ برداشت ਨਹੀਂ ਆ ਰਿਹਾ ਇਸ ਕਰਕੇ ਸਾਡੇ ਜਿਹੜੇ ਵੀਰ ਸ਼ਹੀਦ ਕਲਸੀ ਜੀ ਨੇ ਉਹ ਆਪਣੇ ਬਰਕਰਾਰਾਂ ਦਾ ਸਾਥ ਦਿੰਦੇ ਨੇ ਇਸ ਕਰਕੇ ਉਹਨਾਂ ਨੂੰ ਰੈਸਟ ਕੀਤਾ ਗਿਆ ਅਸੀਂ ਇਹ ਬਿਲਕੁਲ برداشت ਨਹੀਂ ਕਰਾਂਗੇ ਜੋ ਕਿ ਸ਼ਹੀਦ ਕਲਸੀ ਮੇਰੇ ਵੀਰ ਵੱਡੇ ਐਮ ਐਲ ਏ ਸਾਹਿਬ ਰਾਜਵੀਰ ਕੌਰ ਕਲਸੀ ਜੀ ਉਹਨਾਂ ਦੀ ਤਰਮ ਪਤਨੀ ਸਾਡੇ ਹਰ ਦੁੱਖ ਸੁੱਖ ਦੇ ਬੰਦੇ ਨੇ ਸਾਡਾ ਫਰਜ਼ ਮੰਨਦਾ ਕਿ ਅਸੀਂ ਆਪਣੀ ਪਾਰਟੀ ਦਾ ਆਪਣੀ ਪਹਿਲ ਦਾ ਆਪਣੇ ਭਰਾ ਦਾ ਉਸ ਯੋਗ ਦੇ ਇਸ ਕਰਕੇ ਅਸੀਂ ਸਾਰੀਆਂ ਭੈਣਾਂ ਇੱਥੇ ਇਕੱਠੀਆਂ ਆਈਆਂ ਨੇ ਇਹ ਸਾਡੇ ਲੋਕ ਕੋਆਰਡੀਨੇਟਰ ਨੇ ਸੀਨੀਅਰ ਸਾਡੇ ਗੁਰਿੰਦਰ ਕੌਰ ਜੀ ਇਹ ਮੇਰੀਆਂ ਭੈਣਾਂ ਸਾਰੀਆਂ ਬਲਾਕ ਕੋਆਰਡੀਨੇਟਰ ਨੇ ਅਸੀਂ ਹਰ ਵੰ ਚਾਹੇ ਦਿਨ ਚਾਹੇ ਰਾਤ ਅਸੀਂ ਆਪਣੇ ਪਰਿਵਾਰ ਦੇ ਨਾਲ ਖੜੇ ਹਾਂ ਮੇਰਾ ਨਾਮ ਮਰਿੰਦਰ ਕੌਰ ਜੰਦ ਲੋਚਾਪਾ ਠੀਕ ਹਾਂ ਜੀ ਪਰ ਨਾਲ ਆਉਂਦਾ ਭਾਜੀ ਸਾਡਾ ਇਹ ਕਾਰਨਾ ਸਾਬਾ ਜੋ ਵੀ ਆਜੀਛਾਰੀ ਸਾਡੇ ਉੱਤੇ ੱੱਕੇ ਸਾਈ ਉਹਨਾਂ ਨੇ ਚੱਲ ਰਹੀ ਆ ਅਹ ਤਾਂ ਕੇਸਾ ਹੀ ਨਹੀਂ ਆਪਣੇ ਬਾਜੀ ਦੇ ਚੱਲੰਦੇ ਨਹੀਂ ਚੰਡੀਗੜ੍ਹ ਜਦ ਚੰਡੀਗੜ੍ਹ ਇਹ ਗਲਤ ਸਵਾਲ ਦੀ ਜੋ ਬੋਲੀ ਗਈ ਆ ਬਾਤਵਾਜਾਂ ਵਾਸਤੇ ਤੇ ਬਾਤਵਾਜਾਂ ਨੂੰ ਬੋਲਦੇ ਆ ਕਿ ਬਾਤਵਾਜਾਂ ਵਜਾਉਂਦੇ ਹੀ ਇਹ ਉੱਚੀ ਪੌਟ ਤੇ ਆ ਗਏ ਆ ਤਾਂ ਇਹ ਬਾਤਵਾਜਾਂ ਕਹਿੰਦਾ ਕਿ ਮਿਹਨਤ ਦਾ ਮਜ਼ਾਕ ਨਹੀਂ ਬਣਨਾ ਚਾਹੀਦਾ ਮਿਹਨਤ ਕਰਕੇ ਉਹ ਕਿਤੇ ਵੀ ਆਪਣੀ ਪੋਸਟ ਤੇ ਆਪਣੀ ਅੱਖ ਆਪਣੀ ਮਿਹਨਤ ਦੇ ਨਾਲ ਆਇਆ ਕਿ ਉਹ ਤਾਂ ਮਜ਼ਾਕ ਨਹੀਂ ਬਣਾਉਣਾ ਸਾਡੇ ਹਣ ਪਾ ਜੀ ਸ਼ਾਰੀ ਹੋਈਦਾ ਸਾਡੇ ਜਾ ਕਿਤੇ ਜਾਤ ਪਾਤ ਕਦੇ ਇਥੇ ਤਾਂ ਕਹਾਂਦਾ ਨਹੀਂ ਕਿੰਨੇ ਸਾਲ ਦਾ ਨਿਜਾਮ ਰਾਜੇ ਵੜਨ ਕੋਲ ਜੋ ਵੀ ਆ ਸਾਡੇ ਤੇ ਐਨੇ ਕ ਇਲਜ਼ਾਮ ਲਾਉਂਦੇ ਆ ਇਹ ਇਲਜ਼ਾਮ ਨਹੀਂ ਸੱਚੇ ਇਲਜ਼ਾਮ ਨਹੀਂ ਸੋਣ ਇਹ ਇਲਜ਼ਾਮ ਲਾਉਣੇ ਦਾਟਵਾਜ ਵਜਾਉਂਦੇ ਛੋਟੀਆਂ ਜਾਤਾਂ ਨਾਲੀਆਂ ਸਾਹ ਪਰ ਮਾਰੇ ਛੋਟੇ ਲੋਕ ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਛੋਟੇ ਲੋਕ ਹੁਣ ਜਿਹੜੀ ਸ਼ਰਕਤ ਹਮੇਸ਼ਾ ਸਸੀ ਕਾ ਜੀ ਸਭ ਨੂੰ ਮੇਰਾ ਨਾਮ ਸੁਮੇਤਾ ਮੈਂ ਮਿਸ਼ਾਰਾ ਮੱਛ ਸਿੰਘ ਦੀ ਰਹਿਣ ਵਾਲੀ ਆ ਤੇ ਜਿਹੜੇ ਧੱਕਾ ਚਾਹੀ ਹੁੰਦੇ ਆ ਅਸੀਂ ਨਹੀਂ ਚਾਹੁੰਦੇ ਸਾਡੇ ਵੀਰ ਨਾਲ ਧੱਕਾ ਚਾਹੀ ਹੋਏ ਕਿਉਂਕਿ ਉੱਥੇ ਕੋਈ ਮਸਲਾ ਹੋਇਆ ਚੰਡੀਗੜ੍ਹ ਦੇ ਵਿੱਚ ਵੀਰ ਜੀ ਉੱਥੇ ਗਏ ਉਹਨਾਂ ਨੂੰ ਅਰੈਸਟ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਅਸੀਂ ਛੋਟੇ ਲੋਕ ਮੰਨੇ ਜਾਂਦੇ ਆ ਕਦੀ ਕਹਿੰਦੇ ਵਾਜਾ ਵਾਲੇ ਉਹ ਕਦੀ ਕਹਿੰਦੇ ਤੁਸੀਂ ਮਜ਼ਦੂਰ ਲੋਕ ਹੋ ਅਸੀਂ ਲੋਕ ਕਿਉਂ ਨਹੀਂ ਅੱਗੇ ਆ ਸਕਦੇ ਕੀ ਕਾਰਨ ਹੈ ਅਸੀਂ ਅੱਗੇ ਆਦੇ ਬੰਦੇ ਤੇ ਸਾਨੂੰ ਕਹਿੰਦਾ ਹੈ ਆਹ ਲੇਡੀਸ ਆ ਲੇਡੀਸ ਲੇਡੀਸ ਅੱਗੇ ਆਂਦੇ ਹੀ ਆ ਹਰ ਕੋਈ ਇਹ ਗਿਰਾਵਾ ਚਾਹੁੰਦਾ ਆ ਆਮ ਆਦਮੀ ਪਾਰਟੀ ਨੇ ਕਿਹੜਾ ਕੰਮ ਗਲਤ ਕੀਤਾ ਹਰ ਇੱਕ ਕੰਮ ਵਧੀਆ ਕਰਨ ਦੀ ਹੈ ਤੁਸੀਂ ਬਟਾਲੇ ਸ਼ਹਿਰ ਚ ਰਹਿੰਦੇ ਦੱਸੋ ਇੱਥੇ ਕਿਹੜਾ ਕੰਮ ਨਹੀਂ ਚੰਗਾ ਹੋ ਰਿਹਾ ਇਹ ਅਸੀਂ ਕਾਂਗਰਸ ਦੇ ਖਿਲਾਫ ਲਾਇਆ ਇਹ ਅਸੀਂ ਕਾਂਗਰਸ ਦੇ ਖਿਲਾਫ ਸਰ ਕਾਂਗਰਸ ਪਾਰਟੀ ਦੇ ਖਿਲਾਫ ਲਗਾਇਆ ਗਿਆ ਕਿਉਂਕਿ ਉਹਨੇ ਸਾਡੇ ਭਾਜੀ ਪਰੰਗੂ ਉਠਾਈ ਆ ਉਹਨਾਂ ਨੂੰ ਰੈਸਟ ਕੀਤਾ ਕਿਉਂ ਕੀਤਾ ਗਿਆ ਬਾਕੀ ਧੰਨਵਾਦ